ਚੜ੍ਹਦੀ ਕਲਾ ਦੀ ਦਾਤ ਦਰੋਂ ਘਰੋਂ ਬਖਸ਼ਿਸ਼ ਕਰਕੇ ਕਿਰਤਾਰਥ ਕਰਨ। 2:30 ਵਜੇ ਤੱਕ ਮੈਂ ਵਡਭਾਗਾ ਹਾਂ, ਮੈਨੂੰ ਸ਼ਹੀਦਾਂ ਦੇ ਵਾਰਸਾਂ ਦੇ ਪੈਰਾਂ ਦੇ ਜੋੜੇ ਝਾੜਨ ਦਾ ਮੌਕਾ ਜ਼ਿੰਮੇਵਾਰ ਸੱਜਣਾਂ ਨੇ ਦਿੱਤਾ ਹੈ। ਤੁਹਾਡੇ ਦਰਸ਼ਨ ਕਰਨ ਵਾਸਤੇ ਜਿਹੜਾ ਸਬੱਬ ਬਣਾਇਆ, ਉਹ ਕਵੀਸ਼ਰ ਗਿਆਨੀ ਸੰਦੀਪ ਸਿੰਘ ਮਹਿਮਾ ਜੀ ਨੇ ਬਣਾਇਆ ਹੈ। ਮੇਰਾ ਸ਼ਾਗਿਰਦ ਹੈ ਤੇ ਮੈਨੂੰ ਬਹੁਤ ਖੁਸ਼ੀ ਹੈ। ਕਈ ਦਰਜਨਾਂ ਮੁੰਡਿਆਂ ਨੇ ਮੇਰੇ ਤੋਂ ਕਵੀਸ਼ਰੀ ਸਿੱਖੀ ਹੈ, ਕਈ ਦਰਜਨਾਂ ਨੇ, ਇੱਕ ਅੱਧੇ ਨੇ ਨਹੀਂ, ਜਿਹਦੇ ਵਿੱਚ ਮੇਰੇ ਇਲਾਕੇ ਦੇ ਪਿੰਡਾਂ ਦੀਆਂ ਧੀਆਂ ਵੀ ਨੇ। ਮੈਨੂੰ ਆਪਣੇ ਸਾਰੇ ਵਿਦਿਆਰਥੀਆਂ ਉੱਤੇ ਬਹੁਤ ਵੱਡਾ ਮਾਣ ਹੈ। ਮੇਰੀ ਖੁਸ਼ਕਿਸਮਤੀ ਹੈ ਵੀ ਮੇਰੇ ਸਿਖਾਏ ਵਿਦਿਆਰਥੀਆਂ ਦੇ ਵਿੱਚੋਂ ਬਹੁ ਗਿਣਤੀ ਉਹਨਾਂ ਕਵੀਸ਼ਰਾਂ ਦੀ ਹੈ ਜਿਹੜੇ ਆਪਦੀ ਕਲਮ ਨਾਲ ਆਪਦੇ ਪ੍ਰਸੰਗ ਆਪ ਲਿਖਦੇ ਆ। ਗਾਉਣ ਵਾਲਿਆਂ ਦੀ ਕੋਈ ਘਾਟ ਨਹੀਂ, ਜੇ ਘਾਟ ਹੈ ਤੇ ਘਾਟ ਲਿਖਣ ਵਾਲਿਆਂ ਦੀ ਹੈ। ਜਿਹਨੂੰ ਲਿਖਣ ਦਾ ਚੱਜ ਹੈ ਨਾ, ਉਹ ਇਤਿਹਾਸ ਵਿੱਚੋਂ ਖੋਜੇਗਾ ਹੀ ਉਹ ਚੀਜ਼ ਜਿਹੜੀ ਕਿਸੇ ਨੇ ਸੁਣੀ ਨਾ ਹੋਵੇ ਕਦੇ। ਤੇ ਮੈਨੂੰ ਮਾਣ ਹੈ ਵੀ ਮੇਰੇ ਸ਼ਾਗਿਰਦਾਂ ਚੋਂ ਬਹੁਤੇ ਲਿਖਾਰੀ ਹੈ। ਤੇ ਦੋ ਨਾਮ ਮੈਂ ਵਿਸ਼ੇਸ਼ ਕਰਕੇ ਲੈਣੇ, ਇੱਕ ਸੰਦੀਪ ਸਿੰਘ ਦਾ, ਇੱਕ ਜਗਤਾਰ ਸਿੰਘ ਨੱਲ੍ਹ ਵਾਲੇ ਦਾ, ਕਿਉਂਕਿ ਇਹਨਾਂ ਨੇ ਇਸ ਕਲਾ ਦੇ ਖੇਤਰ ਵਿੱਚ ਆ ਕੇ ਗੁੰਮਨਾਮੀ ਦਾ ਪਰਦਾ ਆਪਦੇ ਪਿੰਡਾਂ ਤੋਂ ਚੁੱਕ ਦਿੱਤਾ ਹੈ। ਜਦੋਂ ਵੀ ਮਹਿਮੇ ਪਿੰਡ ਨੂੰ ਲੋਕ ਯਾਦ ਕਰਨਗੇ, ਉੱਥੋਂ ਦੀ ਮਹਿਮਾ ਤੇ ਵੱਖਰੀ ਹੈ, ਪਰ ਕਵੀਸ਼ਰੀ ਕਲਾ ਅੰਦਰ ਜਿਹੜੀ ਪੈੜ ਇਹ ਮੁੰਡਾ ਪਾਉਣ ਜਾ ਰਿਹਾ ਨਾ, ਉਹ ਅਮਿੱਟ ਰਹਿ ਗਈ। ਮੈਂ ਗੁਰੂ ਦੀ ਹਜ਼ੂਰੀ 'ਚ ਸ਼ਹੀਦਾਂ ਦੇ ਦਰ ਉੱਤੇ ਖਲੋਤਾ ਹਾਂ, ਗੁਰੂ ਸਾਹਿਬ ਇਹਦੇ ਅੰਗ ਸੰਗ ਰਹਿਣ। ਉਧਰ ਦੁਆਬੇ ਦੇਸ਼ ਵਿੱਚ ਜਗਤਾਰ ਸਿੰਘ ਨੱਲ੍ਹ ਹੋਣੀਂ ਬੈਠੇ ਐ, ਉਸ ਮੁੰਡੇ ਨੇ ਵੀ ਆਪਦੇ ਇਲਾਕੇ 'ਚ ਆਪਦੇ ਕਵੀਸ਼ਰ ਜਥੇ ਦਾ ਬਹੁਤ ਚਰਚਾ ਕਰਵਾਇਆ ਹੈ। ਇਹ ਮਾਣ ਇਹਨਾਂ ਦਾ ਸਦਾ ਬਣਿਆ ਰਹੇ। ਸਾਧ ਸੰਗਤ, ਇਹਨਾਂ ਦਾ ਮਾਣ ਹੀ ਦਰਅਸਲ ਸਾਡਾ ਮਾਣ ਹੈ। ਭਲਵਾਨ ਓਨਾ ਚਿਰ ਭਲਵਾਨ ਵੱਜਦਾ ਹੈ ਜਿੰਨਾ ਚਿਰ ਉਹ ਘੁਲਦਾ ਹੋਵੇ। ਜੇ ਉਹਨੇ ਅੱਗੇ ਕੋਈ ਭਲਵਾਨ ਨਹੀਂ ਨਾ ਪੈਦਾ ਕੀਤਾ ਆਪਦੇ ਵਰਗਾ, ਲੋਕੀ ਭੁੱਲ ਜਾਂਦੇ ਆ ਵੀ ਫਲਾਨੇ ਪਿੰਡ ਦਾ ਵੀ ਕੋਈ ਭਲਵਾਨ ਹੁੰਦਾ ਸੀ। ਤੇ ਜੇ ਉਹਨੇ ਆਪਦੇ ਵਰਗਾ ਕੋਈ ਇੱਕ ਅੱਧਾ ਪੈਦਾ ਕੀਤਾ ਹੋਵੇ ਨਾ, ਉਹ ਫਿਰ ਦੱਸਦਾ ਰਹਿੰਦਾ ਹੈ ਵੀ ਮੈਂ ਉਸ ਭਲਵਾਨ ਦਾ ਚੇਲਾ ਹਾਂ, ਤੇ ਲੋਕ ਕੰਨ ਵੀ ਭੰਨਦੇ ਆ ਵੀ ਬਾਬਾ, ਉਹ ਤੇ ਬੰਦੇ ਹੀ ਬੜੇ ਵੱਡੇ ਸੀ, ਘਾਟਾ ਖਾ ਜਾਂਗੇ ਜੇ ਇਹਨਾਂ ਬੰਦਿਆਂ ਦੇ ਨਾਲ ਖਹਿ ਗਏ। ਕਲਾ ਬਹੁਤ ਵਿਸ਼ਾਲ ਚੀਜ਼ ਹੈ, ਸਾਰੀ ਜ਼ਿੰਦਗੀ ਬੰਦਾ ਇਹਨੂੰ ਕਮਾਉਂਦਾ ਰਹੇ ਤੇ ਸੰਪੂਰਨ ਨਹੀਂ ਹੋ ਸਕਦਾ ਕਲਾ ਦੇ ਖੇਤਰ ਵਿੱਚ। ਪਰ ਮੇਰਾ ਯਕੀਨ ਇਸ ਗੱਲ ਉੱਤੇ ਖਲੋਤਾ ਹੈ ਕਵੀਸ਼ਰੀ ਕਲਾ ਵੱਲ ਜਿਹੜਾ ਸਿਦਕ ਨਾਲ ਤੁਰ ਪਿਆ, ਸੰਪੂਰਨ ਹੋਣਾ ਤੇ ਬਹੁਤ ਵੱਡੀ ਗੱਲ ਹੈ। ਗੁਰੂ ਉਹਦੇ ਭਾਗ ਉੱਤੇ ਮੋਹਰਾਂ ਹੀ ਇਹੋ ਜਿਹੀਆਂ ਲਾ ਦਿੰਦਾ ਏ, ਸੱਚੇ ਪਾਤਸ਼ਾਹ ਫਿਰ ਉਹਦੀ ਕਿਸੇ ਗੱਲੋਂ ਕੰਡ ਨਹੀਂ ਲੱਗਣ ਦਿੰਦਾ। ਸੰਦੀਪ ਸਿੰਘ ਹੋਣਾਂ ਦਾ ਵੀ ਧੰਨਵਾਦੀ ਹਾਂ, ਬਾਬੇ ਕੁਲਦੀਪ ਸਿੰਘ ਹੋਣਾਂ ਦਾ ਵੀ ਬਹੁਤ ਬਹੁਤ ਸਤਿਕਾਰ ਸਹਿਤ ਵਿਸ਼ੇਸ਼ ਧੰਨਵਾਦ ਕਰਦਾ ਏ, ਜਿਨ੍ਹਾਂ ਨੇ ਬਹੁਤ ਵੱਡਾ ਮੌਕਾ ਬਖਸ਼ਿਆ, ਆਪਾਂ ਸ਼ਹੀਦਾਂ ਦੀ ਯਾਦ ਵਿੱਚ ਜੁੜੇ ਹਾਂ। ਵਾਹਿਗੁਰੂ ਸਾਰਿਆਂ ਨੂੰ ਤਰੱਕੀ, ਕਾਮਯਾਬੀ, ਸਫਲਤਾ ਬਖਸ਼ਿਸ਼ ਕਰਕੇ ਨਿਵਾਜਣ। ਸਾਬਕਾ ਪ੍ਰਧਾਨ ਸਾਹਿਬ ਮਾਣਯੋਗ ਕੈਪਟਨ ਸਾਹਿਬ ਸਰਦਾਰ ਰਘਵੀਰ ਸਿੰਘ ਸਾਹਿਬ ਜੀ, ਉਹਨਾਂ ਦਾ ਵੀ ਸਤਿਕਾਰ ਸਹਿਤ ਧੰਨਵਾਦ ਹੈ। ਪ੍ਰਧਾਨ ਸਾਹਿਬ ਸਰਦਾਰ ਹਰਜੀਤ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਬਾਬਾ ਕੁਲਦੀਪ ਸਿੰਘ ਹੋਣੀਂ, ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ, ਗੁਰੂ ਸਾਹਿਬ ਉਹਨਾਂ ਨੂੰ ਸਰੀਰਕ ਤੰਦਰੁਸਤੀ ਤੇ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਕੇ ਨਿਵਾਜਣ। ਅਮਨਦੀਪ ਕੌਰ ਜੀ, ਭੈਣ ਜੀ, ਮਾਇਆ ਅਰਪਿਤ ਕਰਕੇ ਗਏ ਨੇ ਸ਼ਹੀਦਾਂ ਦੇ ਦਰ ਉੱਤੇ, ਉਹਨਾਂ ਦੀ ਹਾਜ਼ਰੀ ਲੱਗ ਸਕੇ, ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਕਰਨ। ਗੁਰਬੀਰ ਸਿੰਘ ਕੈਨੇਡਾ ਵਾਲੇ, 100 ਦਮੜਾ ਉਹਨਾਂ ਨੇ ਭੇਜਿਆ, ਵਾਹਿਗੁਰੂ ਚੜ੍ਹਦੀ ਕਲਾ ਕਰਨ। ਸ਼ਹੀਦ ਬਾਬਾ ਅਜੀਤ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਪਾਵਨ ਪਵਿੱਤਰ ਦਰ ਉੱਤੇ ਬੈਠੇ ਹੋ, ਉਹਨਾਂ ਦੇ ਪਵਿੱਤਰ ਨਾਂ ਤੋਂ ਵੱਡਾ ਮਾਣ ਗੁਰੂ ਕੀ ਸੰਗਤ ਨੇ ਭੇਜਿਆ ਹੈ। ਸਤਿਗੁਰੂ ਸਾਰਿਆਂ ਦੀ ਹਾਜ਼ਰੀ ਦਰ ਪ੍ਰਵਾਨ ਕਰਨ। ਗੁਰਸਿੱਖੀ ਜੀਵਨ ਤੇ ਚੜ੍ਹਦੀ ਕਲਾ ਦੀਆਂ ਦਾਤਾਂ ਸਤਿਗੁਰੂ ਦਰੋਂ ਘਰੋਂ ਬਖਸ਼ਿਸ਼ ਕਰਕੇ ਨਿਵਾਜਣ। ਸਰਦਾਰ ਮੇਜਰ ਸਿੰਘ ਸਾਹਿਬ ਜੀ ਚੜ੍ਹਦੀ ਕਲਾ ਦੀ ਦਾਤ ਮੰਗਦਿਆਂ 200 ਦਮੜਾ ਅਰਪਿਤ ਕਰਦੇ ਨੇ। ਹਿਰਦੇ ਦੇ ਤਲ ਤੋਂ ਤੁਹਾਡੇ ਸਾਰਿਆਂ ਲਈ ਦੁਆ ਕਰਦਾ ਹਾਂ, ਸਤਿਗੁਰੂ ਕਿਰਪਾ ਕਰਨ, ਦੇਸ਼ ਵਿਦੇਸ਼ ਅੰਦਰ ਸਫਲਤਾ, ਕਾਮਯਾਬੀ ਤੇ ਤਰੱਕੀ ਤੁਹਾਡੇ ਕਦਮ ਚੁੰਮੇ, ਤੁਹਾਡੇ ਵਿਹੜਿਆਂ 'ਚ ਸਦਾ ਖੁਸ਼ੀਆਂ ਮੌਲਦੀਆਂ ਰਹਿਣ, ਕਿਸੇ ਚੀਜ਼ ਦੀ ਤੁਹਾਡੇ ਘਰਾਂ 'ਚ ਤੰਗੀ ਤੇ ਤੋਟ ਨਾ ਰਹੇ, ਗੁਰੂ ਸਾਹਿਬ ਸਦਾ ਤੁਹਾਡੇ ਅੰਗ ਸੰਗ ਰਹਿਣ। ਆਓ, ਇਤਿਹਾਸ ਦਾ ਇੱਕ ਵੀਰਤਾ ਭਰਿਆ ਪੰਨਾ ਮੈਂ ਆਪ ਜੀ ਦੇ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ। ਇਹ ਕਹਾਣੀ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਹੋਏਗੀ। ਜੇ ਸੂਰਮੇ ਦੇ ਨਾਲ ਬਾਬਾ ਅਜੀਤ ਸਿੰਘ ਵਰਗੀਆਂ ਰੂਹਾਂ ਨੇ ਸ਼ਹਾਦਤ ਦਾ ਬਾਟਾ ਬੁੱਲ੍ਹਾਂ ਨੂੰ ਲਾ ਕੇ ਛਕਿਆ ਹੈ। ਜਦੋਂ ਮੈਂ ਨਗਰ ਚੋਂ ਤੁਰਿਆ ਸਾਂ, ਮੇਰਾ ਮਨ ਸੀ ਵੀ ਕੱਲ੍ਹ ਆਪਾਂ ਬੀਤੇ ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਆਗਮਨ ਪੁਰਬ ਮਨਾ ਕੇ ਹਟੇ ਆਂ ਤੇ ਹੋ ਸਕਦਾ ਸੰਗਤ ਦਾ ਹੁਕਮ ਲੱਗ ਜਾਏ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਜੀਵਨ ਚੋਂ ਵਿਚਾਰ।